ਕਰ ਦੇਣਾ ਜੇ। ਉਹ ਵੀਰੋ, ਕਿਸੇ ਨਹੀਂ ਜੇ ਕੁਛ ਕਰਨਾ ਹੁੰਦਾ, ਮੈਂ ਬੜੇ ਚਿਰ ਦਾ ਇਹਨਾਂ ਨੂੰ ਜਾਣਦਾ ਜੇ। ਜਿੱਦਣ ਬਣ ਜਾਂਦੇ ਆ ਨਾ, ਜਿੱਦਣ ਕੁਰਸੀ ਤੇ ਬਹਿ ਜਾਂਦੇ ਆ, ਜਿਹੜੀਆਂ ਗੱਲਾਂ ਕਰਦੇ ਆ ਉਹ ਤੇ ਨਹੀਂ ਜੇ ਪੂਰੇ ਉਤਰਦੇ ਹੁੰਦੇ। ਇਹਨਾਂ ਫੇਰ ਤੁਹਾਨੂੰ ਹੀ ਲੜਾਉਣਾ ਜੀ, ਆਪ ਕੁਛ ਨਹੀਂ ਜੇ ਕਰਨਾ। ਕਿੱਡੀਆਂ ਕਿੱਡੀਆਂ ਵੱਡੀਆਂ ਐਗਜ਼ਾਮਪਲਾਂ, ਹੁਣ ਮੈਂ ਜੇ ਕੋਈ ਇੱਕ ਅੱਧੀ ਐਗਜ਼ਾਮਪਲ ਛੱਡਤੀ ਤੇ ਉਹ ਮੁੜ ਕੇ ਢੁੱਕ ਜਾਣੀ ਕਿਸੇ ਤੇ, ਤੇ ਫਿਰ ਮੇਰਾ ਛਿੱਤਰ ਖੜਕ ਜਾਣਾ ਕਿਸੇ ਨਾਲ। ਤੇ ਚਲੋ ਮੇਰਾ ਵੈਸੇ ਤੇ ਇਲਾਕੇ ਨੂੰ ਪ੍ਰੇਮ ਪਿਆਰ ਬੜਾ ਵਾ, ਪਤਾ ਪਤਾ ਸਾਰਿਆਂ ਨੂੰ ਵੀ ਮੇਰੇ ਨਾਲ ਤਾਂ ਨਹੀਂ ਕੋਈ ਚਿੱਟੇ ਕੁੜਤੇ ਪਜਾਮੇ ਵਾਲੇ ਘੱਟ ਹੀ ਮੇਰੇ ਨਾਲ ਵਾ ਵਾਸਤਾ ਕਰ। ਮੈਂ ਰੰਗੀਨ ਜਿਹਾ ਬੰਦਾ ਨਾ, ਰੰਗਦਾਰ ਜਿਹਾ ਨਾ, ਮੇਰੇ ਨਾਲ ਚਿੱਟੇ ਕੱਪੜਿਆਂ ਵਾਲੇ ਘੱਟ ਹੀ ਵਾਸਤਾ, ਨਾਲੇ ਮੇਰੇ ਤੇ ਬਿਆਨ ਘੱਟ ਹੀ ਛੱਡ ਦਿੰਦੇ ਆ ਜਿਹੜੇ ਜਾਣਦੇ ਆ। ਜਿਹੜੇ ਹੁਣ ਪਾਸਿਓਂ ਆ ਰਹੇ ਆ ਉਹ ਨਹੀਂ ਨਾ ਜਾਣਦੇ। ਮੈਂ ਤੁਹਾਨੂੰ ਅੱਗੇ ਵੀ ਇੱਕ ਗੱਲ ਬੜੀ ਵਾਰੀ ਸਮਝਾਈ ਜੇ, ਕਿਤੇ ਵੀ ਕੋਈ ਤੁਹਾਡਾ ਵਾਧਾ ਘਾਟਾ ਵਗਿਆ ਹੋ ਜਾਂਦਾ, ਬੰਦੇ ਨੂੰ ਪਹਿਲਾਂ ਜਾਣੋ ਬੰਦਾ ਕੌਣ ਆ, ਇਹ ਕੀ ਆ, ਕੀ ਕਰ ਸਕਦਾ ਵਾ, ਇੰਨਾ ਧਿਆਨ ਰੱਖਿਆ ਕਰੋ। ਅਚਨਚੇਤ ਕਿਸੇ ਨਾਲ ਪੰਗਾ ਲੈ ਲੈਣਾ ਉਹ ਬੜਾ ਮਾੜਾ ਹੁੰਦਾ ਜੀ। ਇਸ ਕਰਕੇ ਇਹ ਪਾਸਿਓਂ ਜਿੰਨੀ ਵੀ ਜਿਹਨੂੰ ਮਾਲਵਾ, ਦੁਆਬਾ, ਚਲੋ ਸਾਰੇ ਸਤਿਕਾਰਯੋਗ ਹੀ ਆਪਣੇ ਸੱਜਣ ਮਿੱਤਰ ਭੈਣ ਭਰਾ ਰਿਸ਼ਤੇਦਾਰ ਸਾਰੇ ਉੱਧਰ ਹੁੰਦੇ ਹੀ ਆ। ਨਾਲੇ ਤੇ ਕਹੀ ਜਾਂਦੇ ਆ ਵੀ ਇਹ ਨਾ ਧਰਤੀ ਬੜੀ ਸੂਰਮਿਆਂ ਦੀ, ਯੋਧਿਆਂ ਦੀ ਧਰਤੀ, ਦਲੇਰਾਂ ਦੀ ਧਰਤੀ, ਮਾਝਾ ਧਰਤੀ, ਤਰਨਤਾਰਨ ਦੀ ਧਰਤੀ। ਉਹ ਤੇ ਮੈਂ ਪਹਿਲਾਂ ਬੜੀ ਚੰਗੀ ਤਰ੍ਹਾਂ ਡਿਟੇਲ 'ਚ ਤੁਹਾਨੂੰ ਦੱਸਿਆ ਵਾ ਕਿੰਨੀ ਕੁ ਧਰਤੀ ਸਾਡੀ ਇੱਧਰਲੀ ਜਿਹੜੀ ਆ ਨਾ ਉਹ ਕਿਹੋ ਜਿਹੀ ਆ, ਉਹ ਦੱਸੀ ਮੈਂ ਕਰਾਂ। ਅੰਮ੍ਰਿਤਸਰ ਤੋਂ ਥੱਲੇ ਨੂੰ, ਤਰਨਤਾਰਨ ਤੋਂ ਥੱਲੇ ਨੂੰ, ਪੱਟੀ ਤਹਿਸੀਲ ਤੋਂ ਥੱਲੇ ਨੂੰ ਆ ਜਾਓ ਇੱਧਰ ਝਬਾਲ, ਭਿੱਖੀਵਿੰਡ, ਖਾਲੜਾ, ਖੇਮਕਰਨ ਦਾ ਏਰੀਆ, ਇਹ ਉਹ ਧਰਤੀ ਏ। ਨਾਲੇ ਫਿਰਨ ਉਸ ਧਰਤੀ ਤੇ ਦਾ ਤਰਨਤਾਰਨ ਵਾਲੀ ਤੇ, ਤੇ ਨਾਲੇ ਮਿੱਠੀਆਂ ਮਿੱਠੀਆਂ ਧਮਕੀਆਂ ਵੀ ਦੇਈ ਜਾਂਦੇ ਆ। ਨਾਲੇ ਸਾਡੇ ਬੰਦਿਆਂ ਨੂੰ ਮਿੱਠੀਆਂ ਮਿੱਠੀਆਂ ਧਮਕੀਆਂ ਦੇਣ ਡਏ ਬੰਦੇ ਪਾਸਿਓਂ ਆ ਕੇ। ਤੇ ਇੱਕ ਬੰਨੇ ਆਂਦੇ ਤੁਸੀਂ ਯੋਧਿਆਂ ਦੀ ਸੂਰਮੇ ਦੀ ਧਰਤੀ, ਤੇ ਫਿਰ ਤੁਸੀਂ ਯੋਧੇ ਸੂਰਮੇ ਦੀ ਧਰਤੀ ਆ, ਤੇ ਫਿਰ ਅਸੀਂ ਵੀ ਯੋਧੇ ਸੂਰਮੇ ਹੈਗੇ ਜੇ ਇੱਥੇ, ਹੈਗੇ ਜੇ ਬੜੇ ਬੜੇ ਜੇ ਇੱਥੇ ਹੀ ਜੇ ਸਾਰੇ ਬੈਠੇ। ਤੇ ਜਦੋਂ ਤੁਹਾਨੂੰ ਪਤਾ ਸਾਰਾ ਕੁਝ ਹੈਗਾ ਵੀ ਆ, ਤੇ ਤਾਂ ਵੀ ਆਂਦੇ ਜੇ ਅਸੀਂ ਇਸ ਤਰ੍ਹਾਂ ਕਰਨਾ, ਉਸ ਤਰ੍ਹਾਂ ਕਰ ਦੇਣਾ, ਅਸੀਂ ਐ ਕਰ ਦੇਣਾ, ਤੇ ਤੁਸੀਂ ਨਾ ਕਰਿਆ ਕਰੋ ਇਹ ਗੱਲਾਂ, ਬੜੀਆਂ ਭੈੜੀਆਂ ਇੱਛਾਵਾਂ ਜੇ ਸਾਡੀਆਂ ਇੱਧਰ। ਆ ਮੈਂ ਨਾ ਵੀ ਚਿੱਟੇ ਕੁੜਤੇ ਪਜਾਮੇ ਵਾਲਿਓ ਥੋੜੇ ਸਿਆਣੇ ਬਣੋ, ਨਾ ਲੜਾਈਆਂ ਦੀਆਂ ਗੱਲਾਂ ਕਰੋ, ਬੜੀਆਂ ਭੈੜੀਆਂ ਇੱਛਾਵਾਂ ਜੇ ਇੱਧਰ ਬੈਠੀਆਂ। ਬਾਲਟੀ ਤਰੀ ਦਾ ਪਤਾ ਜੇ, ਤਰੀ ਵਾਲੀ ਬਾਲਟੀ ਦਾ?
ਨਹੀਂ ਪਤਾ, ਮੈਨੂੰ ਪਤਾ ਨਹੀਂ ਪਤਾ ਤੁਹਾਨੂੰ, ਮੈਨੂੰ ਦੱਸਣੀ ਪੈਂਦੀ ਫਿਰ ਗੱਲ, ਕਿਉਂਕਿ ਕਈ ਨਾ ਕਈ ਬੰਦੇ ਵੱਧ ਘੱਟ ਐਵੇਂ ਬੋਲੀ ਜਾਂਦੇ ਆ, ਫਾਲਤੂ ਬੋਲੀ ਜਾਂਦੇ ਆ, ਮੁੜ ਕੇ ਵਿਆਹ ਸ਼ਾਦੀ 'ਚ ਟਕਰਾਅ ਹੋ ਜਾਂਦੇ ਕਿਤੇ ਤੇ ਹੋ ਜਾਂਦੇ ਆ, ਮਤਲਬ ਹੋ ਜਾਂਦੇ ਟਕਰਾਅ। ਤੇ ਇਹ ਕਰਕੇ ਸੋਚ ਸਮਝ ਕੇ ਬੋਲੋ, ਇਹਨਾਂ ਦੇ ਪਹਿਲਾਂ ਤੋਲੋ ਫਿਰ ਬੋਲੋ। ਇਹ ਜ਼ਰੂਰੀ ਨਹੀਂ ਹੁੰਦਾ। ਇਹ ਜਿਹੜਾ ਨਾ ਵਿਸ਼ਾ, ਜਿਹੜਾ ਰਾਜਨੀਤਿਕ ਵਿਸ਼ਾ, ਖਾਸ ਤੌਰ ਤੇ ਜਿਹੜੀ ਸੱਤਾ ਦਾ ਨਸ਼ਾ ਹੁੰਦਾ ਨਾ, ਇਹ ਬਹੁਤਾ ਲੰਮਾ ਸਮਾਂ ਨਹੀਂ ਹੁੰਦਾ। ਅਜੇ ਕੋਈ ਅਫਸਰ ਲੱਗੇ ਆ, ਕੋਈ ਪੜ੍ਹੇ ਲਿਖੇ ਆ, ਕੋਈ ਕਿਸ ਤਰ੍ਹਾਂ ਉਹ ਨਸ਼ਾ, ਜੇ ਤਾਂ ਕੋਈ ਉਹਦਾ ਨਸ਼ਾ ਵਰਤ ਲਏ, ਉਹਦਾ ਆਪਣਾ ਸ਼ਕਤੀ ਦੀ ਦੁਰਵਰਤੋਂ ਕਰੇ, ਉਹ ਤੇ ਮਾੜੀ ਗੱਲ ਆ। ਤੇ ਜਿਹੜਾ ਰਾਜਨੀਤਿਕ ਬੰਦੇ ਆਪਣਾ ਇਹ ਸੱਤਾ ਦਾ ਨਸ਼ਾ ਵਿਖਾਉਂਦੇ ਆ ਨਾ, ਵੀ ਮੈਂ ਤੈਨੂੰ ਐਂ ਟੰਗਣਾ ਹੀ, ਮੈਂ ਤੈਨੂੰ ਉਹ ਕਰ ਦੇਣਾ ਹੀ, ਮੈਂ ਇਸ ਤਰ੍ਹਾਂ ਕਰਨਾ ਹੀ, ਇਹ ਰਾਜਨੀਤਿਕ ਨਸ਼ਾ ਬਹੁਤਾ ਲੰਮਾ ਨਹੀਂ ਜਾਏਗਾ। ਜਾਂ ਤਾਂ ਜਦੋਂ ਪੰਜ ਸਾਲ ਆ ਨਾ, ਤੇ ਫਿਰ ਵਿਆਹ ਸ਼ਾਦੀ ਚੱਲਦੇ ਬੜੇ ਜੇ, ਭੋਗ ਵੀ ਹੁੰਦੇ ਜੇ, ਸ਼ਰਧਾਂਜਲੀ ਵੀ ਦੇਣੀਆਂ ਪੈਂਦੀਆਂ, ਬੜਾ ਕੁਝ ਹੁੰਦਾ ਜੇ। ਸੁਣਾਈਏ ਫਿਰ ਤੁਹਾਨੂੰ ਬਾਲਟੀ ਤਰੀ ਵਾਲੀ ਸੁਣਾਈਏ। ਕੋਈ ਪ੍ਰੋਗਰਾਮ ਸੀ ਗਰਮੀ ਦਾ ਕਿਤੇ, ਤੇ ਉਹ ਕੀ ਹੋਇਆ ਵੀ ਉੱਥੇ ਲੜਾਈ ਹੋ ਗਈ। ਤੁਹਾਨੂੰ ਪਤਾ ਜਦੋਂ ਗਰਮੀ ਗੁਰਮੀ ਦਾ ਪ੍ਰੋਗਰਾਮ ਹੁੰਦਾ, ਚਿੱਟੇ ਕੁੜਤੇ ਜਾਂ ਪਜਾਮੇ ਜ਼ਿਆਦਾ ਪਾਏ ਜਾਂਦੇ ਆ, ਤੇ ਉੱਥੇ ਹੋ ਗਈ ਲੜਾਈ, ਗਹਿ ਗੱਚ ਲੜਾਈ ਹੋਈ ਕਿ ਪੂਰੀ ਗਹਿ ਗੱਚ ਇਸ ਤਰ੍ਹਾਂ ਹੀ ਹੋ ਗਈ ਹੋਣੀ ਹੈ, ਕਿਸੇ ਨੇ ਵੱਧ ਘੱਟ ਕਿਸੇ ਨੂੰ ਬੋਲਤਾ ਹੋਣਾ ਜਾਂ ਕੋਈ ਇਸ ਤਰ੍ਹਾਂ ਕਰਦਾ, ਤੇ ਫਿਰ ਦਸ ਵੀ ਉਧਰੋਂ ਤੇ ਦੇ ਛੱਤਰ ਦਾ ਛੱਤਰ ਦੇ, ਕੁਰਸੀ ਦਾ ਕੁਰਸੀ। ਉੱਥੇ ਫਿਰ ਕੋਈ ਸਾਡੇ ਵਰਗੀਆਂ ਭੈੜੀਆਂ ਛਾਵਾਂ ਵੀ ਉੱਥੇ ਫਿਰ ਨਹੀਂ ਆਉਂਦੀਆਂ, ਬਲਾਵਾਂ ਜਿਹੜੀਆਂ ਤੇ ਆ। ਉਹ ਹੁਣ ਮੈਨੂੰ ਡੱਕ ਕੇ ਦੱਸਣਾ ਪੈਣਾ ਚੰਗੀ ਤਰ੍ਹਾਂ ਤੁਹਾਨੂੰ, ਗੱਡੀ ਡੱਕਣੀ ਪੈਣੀ। ਉਹ ਇੱਕ ਛਡਾਵਾ ਛਡਾਵਾ ਵੜ ਗਿਆ ਵਿੱਚ। ਉਹ ਵੀਰ ਛਡਾਵੇ ਨੇ ਕੀ ਕੀਤਾ ਵੀ ਬਾਲਟੀ ਤਰੀ ਵਾਲੀ, ਬਾਲਟੀ ਭਰੀ ਸੀ ਉਹਨੇ ਸਬਜ਼ੀ ਤਰੀ ਵਾਲੀ, ਹੁਣ ਮੀਟ ਹੀ ਕੇ ਪਤਾ ਨਹੀਂ ਆਲੂ ਮਟਰ ਇਹਦਾ ਨਹੀਂ ਮੈਨੂੰ ਪਤਾ, ਤਰੀ ਉਹ ਡੋਰੀ ਫੜੀ ਉਹਨੇ ਜਵਾਨ ਨੇ, ਨਾਲੇ ਬਾਲਟੀ ਫੜੀ, ਇਸ ਤਰ੍ਹਾਂ ਕਰਦਾ ਫਿਰ ਇਹ ਵਿੱਚ, ਉਹ ਛੱਡ ਦੋ ਯਾਰ, ਉਹ ਉਹ ਛੱਡ ਦੋ, ਕੀ ਕਰਦੇ ਹੁੰਦੇ, ਬੰਦਿਆਂ ਵਾਲੀ ਗੱਲ ਕਰੋ, ਕਾਹਤੋਂ ਲੜੀ ਜਾਂਦੇ, ਉਹ ਛੱਡ ਦੋ, ਛੱਡ ਦੋ, ਉਹ ਛੱਡੋ ਯਾਰ। ਉਹਨੇ ਡੋਰੀ ਤਰੀ ਵਾਲੀ ਨਾ ਕਿਸੇ ਦੇ ਅੱਖਾਂ 'ਚ, ਕਿਸੇ ਦੇ ਕੱਪੜਿਆਂ ਦੇ, ਉਹਨੇ ਸਾਰੇ ਚਿੱਟੇ ਕੁੜਤਿਆਂ ਰੰਗ ਬਰੰਗੇ।
ਰੰਗ ਬਰੰਗੇ ਕਰਤੇ ਹੋ ਤੇ ਅੱਖਾਂ ਦੇ ਵਿੱਚ ਤਰੀਆਂ ਪਾਤੀਆਂ ਹੂੰ। ਇਹ ਕਰਕੇ ਬੜੀਆਂ ਭੈੜੀਆਂ ਸ਼ੈਵਾਂ ਜੇ। ਇਹ ਬੜੇ ਮੌਕੇ ਦੇ ਸੰਦ ਹਥਿਆਰ ਲੱਭ ਲੈਂਦੇ ਹੁੰਦੇ ਜੇ, ਪਤਾ ਕੋਈ ਨਹੀਂ ਲੱਗਦਾ ਇਥੋਂ ਕਿਹੜੀ ਬਲਾ ਉੱਠ ਆਉਣੀ ਜੇ। ਇਹ ਕਰਕੇ ਧਿਆਨ ਨਾਲ, ਤਾਂ ਨਾ ਧਿਆਨ ਨਾਲ ਨਾ ਇਹੋ ਜੇ ਗੱਲਾਂ ਬਾਤਾਂ ਕਰੋ। ਕਈ ਵਾਰ ਛਡਾਵੇ ਵੀ ਬੜਾ ਕਟਾ ਦਿੰਦੇ ਹੁੰਦੇ ਜੇ, ਕਈ ਵਾਰ ਛਡਾਵੇ ਬੜੇ ਖਰਾਬ ਹੁੰਦੇ ਈ। ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਤਾਂ ਮੇਰੀ ਲੱਗਦੀ, ਉਹ ਜਾਣ ਕੇ ਉਹਨੂੰ ਫੜ ਲੈਣਗੇ। ਉਹ ਛੱਡ ਦੇ ਯਾਰ, ਆਪਾਂ ਕਾਹਤੋਂ ਲੜਨਾ, ਛੱਡ ਦੇ ਯਾਰ, ਫਿਰ ਵੱਜ ਲੈਣ ਦੀਏ ਉਹ, ਫਿਰ ਵੱਜ ਲੈਣ ਦੀਏ, ਉਹ ਬਾਹਾਂ ਫੜ ਲੈਂਦੇ ਹੁੰਦੇ ਜੇ। ਛਡਾਵੇ ਜ਼ਿਆਦਾ ਖੜਕਵਾਉਂਦੇ ਹੁੰਦੇ ਜੇ, ਕਈ ਵਾਰ ਟਕਵਾਉਂਦੇ ਹੁੰਦੇ ਜੇ ਜ਼ਿਆਦੀਆਂ। ਤੇ ਆਹ ਗੱਲਬਾਤ ਆ, ਥੋੜਾ ਧਿਆਨ ਨਾਲ ਯਾਰ, ਸਿਆਣੇ ਬਣੋ। ਆ ਸਾਡੇ ਇਲਾਕੇ ਨੂੰ ਤੇ ਤੁਹਾਂ ਮੈਨੂੰ ਲੱਗਦਾ ਯਾਰ ਜਿਹੜੇ ਹਿਸਾਬ ਨਾਲ ਬਿਆਨਬਾਜ਼ੀਆਂ ਚੱਲਣ ਡਈਆਂ ਨਾ, ਤੇ ਨੁਕਸਾਨ ਹੋਊ ਕੋਈ, ਨੁਕਸਾਨ ਹੋ ਸਕਦਾ ਕੋਈ, ਜਿਹੜੇ ਹਿਸਾਬ ਨਾਲ ਕੰਮ ਚੱਲਣ ਡਿਆ। ਚੰਗਾ ਜੀ, ਸਤਿ ਸ੍ਰੀ ਅਕਾਲ, ਕਰਦੇ ਹਾਂ ਅਗਾੜੀ ਗੱਲਾਂ ਬਾਤਾਂ।